ਕਿੰਨੀ ਗਾਰ ਗੂਰ ਆ ਜਾਵੇ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਮਸਲੇ ਹੱਲ ਕਰੋ, ਹੱਲ ਕਰੋ, ਹੱਲ ਕਰੋ।
ਵੀ ਉੱਤੇ ਇੰਨਾ ਕੁ ਪਾਣੀ ਆ ਰਿਹਾ ਸੀਗਾ ਵੀ ਉੱਤੇ ਗੰਦ ਤਰਦਾ ਸੀ, ਕੀੜੇ ਚੱਲਦੇ ਪਏ ਸੀਗੇ। ਅਸੀਂ ਇੱਕ ਕਿਸਮ ਦਾ ਕੀੜਿਆਂ ਦੇ ਵਿੱਚ ਖਲੋ ਕੇ ਖਾਣਾ ਖਾ ਰਹੇ ਹਾਂ। ਹੈਂ, ਰਸੋਈ ਦੇ ਵਿੱਚ ਗੰਦ, ਨਾਲ ਹੀ ਰਸੋਈ ਦੇ ਨਾਲ ਹੀ ਬਾਥਰੂਮ ਹੈ, ਨਾਲ ਹੀ ਫਲੈਸ਼ ਹੈ।
ਵੋਟਾਂ ਨੇੜੇ ਆ ਗਈਆਂ ਨੇ, ਲੀਡਰਾਂ ਨੇ ਤੁਹਾਡੇ ਘਰਾਂ ਵਿੱਚ ਆ ਕੇ ਫਿਰ ਹੱਥ ਜੋੜਨੇ ਨੇ, ਤੁਹਾਨੂੰ ਫਿਰ ਅਰਜ਼ ਕਰਨੀ ਆ ਵੀ ਸਾਨੂੰ ਵੋਟ ਪਾਓ, ਸਾਡੀ ਸਰਕਾਰ ਬਣਾਓ, ਸਾਡੀਆਂ ਮੰਗਾਂ ਜਾਂ ਜਿਹੜੀ ਤੁਹਾਡੀਆਂ ਮੰਗਾਂ ਵਾ ਉਹ ਪਹਿਲ ਦੇ ਆਧਾਰ 'ਤੇ ਪੂਰੀ ਕੀਤੀ ਜਾਣਗੀਆਂ। ਤੁਹਾਡੇ ਉਹ ਘਰਾਂ ਵਿੱਚ ਕੋਈ ਲੀਡਰ ਆਇਆ ਹੱਥ ਜੋੜ ਕੇ ਤੁਹਾਡੇ ਘਰਾਂ 'ਚ?
ਹੁਣ ਮੇਰੀ ਸਿਸਟਰ ਆਈ ਸੀਗੀ, ਹੈਂ, ਉਹਨਾਂ ਨੇ ਸਵੇਰੇ ਰਾਤੀ ਆਈ ਆ 4 ਵਜੇ ਨਾਲ, 5 ਵਜੇ ਨਾਲ ਆਈ ਆ, ਸਵੇਰੇ 6 ਵਜੇ ਨਾਲ ਉੱਠ ਕੇ ਚਲ ਗਈ ਆ। ਨਾ ਉਹਨੇ ਰੋਟੀ ਖਾਧੀ ਆ, ਨਾ ਉਹਨੂੰ ਬਾਥਰੂਮ, ਨਾ ਫਲੈਸ਼, ਕਿਤੇ ਨਹੀਂ ਗਈ ਉਹ।
ਬਿਲਕੁਲ ਰਸੋਈ ਦੇ ਨਾਲ ਹੀ ਜਿਹੜਾ ਘਰ ਦੇ ਨਾਲ ਰਸੋਈ ਆ, ਤੁਸੀਂ ਦੇਖ ਸਕਦੇ ਹੋ, ਅਤੇ ਰਸੋਈ ਦੇ ਨਾਲ ਹੀ ਜਿਹੜਾ ਕਿ ਸੀਵਰ ਆ, ਸੀਵਰ ਜਦੋਂ ਭਰ ਜਾਂਦਾ ਤੇ ਕੀ ਹਾਲਾਤ ਨੇ, ਇਹ ਹਾਲਾਤ ਨੇ ਅੰਮ੍ਰਿਤਸਰ ਦੇ ਹਲਕਾ ਵੈਸਟ ਦੇ। ਤੇ ਮੈਨੂੰ ਦੱਸੋ ਭੈਣ ਜੀ, ਕਦੀ ਕੋਈ ਰਿਸ਼ਤੇਦਾਰ ਭੈਣ ਭਰਾ ਆ ਕੇ ਤੁਹਾਡੇ ਘਰੇ ਠਹਿਰਿਆ ਆ ਕੇ, ਕੀ ਕਹਿਣਾ ਚਾਹੋਗੇ?
ਉਹਨਾਂ ਅੱਗੇ ਹੱਥ ਜੋੜਦੇ ਆ ਵੀ ਜਿੰਨਾ ਚਿਰ ਇਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ, ਸਾਨੂੰ ਉਸ ਤਰ੍ਹਾਂ ਹੀ ਫੋਨ 'ਚ ਗੱਲਬਾਤ ਕਰ ਲਿਆ ਕਰੋ, ਸਾਡੇ ਘਰ ਨਾ ਆਓ, ਨਰਕ ਬਹੁਤ ਪਿਆ।
ਬਹੁਤ ਵੱਡੇ ਵੱਡੇ ਵਿਕਾਸ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਪਰ ਵਿਕਾਸ ਨਾਲੀਆਂ ਸੀਵਰਾਂ ਤੱਕ ਹੀ ਸੀਮਤ ਰਹਿ ਗਿਆ ਔਰ ਉਹ ਵੀ ਨਹੀਂ ਹੋ ਰਿਹਾ।
ਪਰ ਕਹਿੰਦੇ ਆਮ ਆਦਮੀ ਪਾਰਟੀ ਨੇ ਵਿਕਾਸ ਬਹੁਤ ਕਰਾਇਆ ਵਾ ਕਿ ਲੋਕਾਂ ਨੇ ਝਾੜੂ ਫਿਰ ਜਿੱਤ ਲਿਆਂਦੀ ਸੀ ਅਤੇ ਹੁਣ ਫਿਰ ਵੋਟਾਂ ਆ ਰਹੀਆਂ ਨੇ।
ਇੱਕ ਕੰਮ ਵੇਖਿਓ, ਮੇਰੇ ਪਿੱਛੇ ਬਿਲਡਿੰਗ ਦੇਖੋ, ਖੰਡਰ ਹੋਈ ਪਈ ਆ। ਮੇਰੇ ਨਾਲ ਹੀ ਚੱਲੋ ਤੁਸੀਂ, ਇੱਥੇ ਤੁਹਾਨੂੰ 100 ਟੀਕਾ ਮਿਲ ਜਾਏਗਾ। 100 ਟੀਕਾ ਤੁਹਾਨੂੰ ਇੱਥੇ ਇੰਜੈਕਸ਼ਨ ਨਸ਼ਿਆਂ ਦਾ ਮਿਲ ਜਾਏਗਾ, ਚਿੱਟੇ ਦਾ ਟੀਕਾ 100 ਟੀਕਾ ਇੱਥੇ ਮਿਲ ਜਾਏਗਾ। ਤੇ ਸ਼ਾਮ ਨੂੰ ਉਹ ਸ਼ਰੇਆਮ ਤੁਹਾਨੂੰ ਇੱਥੇ ਟੀਕੇ ਲਾਉਂਦੇ ਲੋਕ ਨਜ਼ਰ ਆਉਣਗੇ।
ਜੋ ਤੁਹਾਡੇ ਬੂਹੇ ਅਗਾੜੀ ਹੁਣ ਆਉਣਗੇ, ਤੁਸੀਂ ਆ ਕੇ ਉਹਨਾਂ ਨੂੰ ਸਵਾਲ ਪੁੱਛੋਗੇ ਨਾ ਵੀ ਅਸੀਂ ਜਿਹੜੇ ਹਾਲਾਤਾਂ ਵਿੱਚ ਰਹਿੰਦੇ ਨੇ, ਕਦੀ ਇੱਕ ਰਾਤ ਵੀ, ਕਦੀ 10 ਮਿੰਟ ਆ ਕੇ ਹਾਲਾਤਾਂ ਵਿੱਚ ਬੈਠੋ ਆ ਕੇ, ਤੇ ਤੁਹਾਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਆ।
ਲਵਾਰਸਾਂ ਵਾਂਗੂ ਕਲੋਨੀ ਪਈ ਹੈ, ਲਵਾਰਸਾਂ ਵਾਂਗੂ ਕਲੋਨੀ ਦੇ ਜਿਹੜੇ ਲੋਕ ਆ ਉਹ ਰਹਿਣ ਨੂੰ ਮਜਬੂਰ ਹੋਏ ਪਏ ਆ। ਅਵੇਅਰਨੈਸ ਦੀ ਕਮੀ ਆ, ਇਲੈਕਸ਼ਨ ਆ ਗਈ ਆ, ਵੋਟਾਂ ਮੰਗਣਗੇ, ਮੁੜ ਕੇ ਫਿਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਹਲਕਾ ਵੈਸਟ ਦੇ ਧੱਕਾ ਕਲੋਨੀ ਦੀਆਂ, ਜਿੱਥੇ ਕਿ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਦੇ ਘਰਾਂ ਵਿੱਚ ਸੀਵਰੇਜ ਦਾ ਪਾਣੀ ਵੜ ਰਿਹਾ ਅਤੇ ਲੋਕ ਇੱਥੇ ਕੀ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਵਾਸਤੇ ਮਜਬੂਰ ਨੇ। ਤੁਸੀਂ ਦੇਖ ਸਕਦੇ ਹੋ ਇਲਾਕਾ ਨਿਵਾਸੀ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਇਹ ਭੈਣਾਂ ਜਿਹੜੀਆਂ ਪਿਛਲੇ ਕਈ ਸਾਲਾਂ ਤੋਂ ਅਜਿਹੇ ਹਾਲਾਤਾਂ ਵਿੱਚ ਰਹਿ ਰਹੀਆਂ ਨੇ, ਗੱਲਬਾਤ ਕਰਦੇ ਭੈਣ ਜੀ ਨਾਲ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਨਿਰਮਲ ਕੌਰ।
ਨਿਰਮਲ ਕੌਰ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ? ਅਸੀਂ ਦੇਖਿਆ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹੋ, ਕੀ ਕੀ ਮੁਸ਼ਕਲਾਂ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਨਹੀਂ, ਇੰਨੀ ਕੁ ਮੁਸ਼ਕਿਲ ਸੀ ਵੀ ਉੱਤੇ ਇੰਨਾ ਕੁ ਪਾਣੀ ਆ ਰਿਹਾ ਸੀਗਾ ਵੀ ਉੱਤੇ ਗੰਦ ਤਰਦਾ ਸੀ, ਕੀੜੇ ਚੱਲਦੇ ਪਏ ਸੀਗੇ। ਅਸੀਂ ਇੱਕ ਕਿਸਮ ਦਾ ਕੀੜਿਆਂ ਦੇ ਵਿੱਚ ਖਲੋ ਕੇ ਖਾਣਾ ਖਾ ਰਹੇ ਹਾਂ। ਹੈਂ, ਰਸੋਈ ਦੇ ਵਿੱਚ ਗੰਦ, ਨਾਲ ਹੀ ਰਸੋਈ ਦੇ ਨਾਲ ਹੀ ਬਾਥਰੂਮ ਹੈ, ਨਾਲ ਹੀ ਫਲੈਸ਼ ਹੈ। ਹੈਂ, ਇੰਨਾ ਕੁ ਗੰਦ ਹੈ ਕਿ ਇੰਨਾ ਇੰਨਾ ਪਾਣੀ ਸੀਗਾ ਤਾਂ ਗੋਡਾ ਗੋਡਾ ਪਾਣੀ ਹੁੰਦੇ ਆ। ਤੇ ਉਹ ਵੇਖ ਕੇ ਗਿਆ ਗੌਰਵ ਭਾਈ, ਵੇਖ ਕੇ ਗਏ, ਹੋਰ ਵੀ ਇੱਕ ਦੋ ਜਣੇ ਆ, ਉਹ ਵੇਖ ਕੇ ਗਏ ਆ, ਪਰ ਹੱਲ ਕਿਸੇ ਨੇ ਨਹੀਂ ਕੀਤਾ। ਗੌਰਵ ਭਾਈ ਆਏ ਨਾ, ਉਹਨਾਂ ਨੇ ਹੱਲ ਕੀਤਾ ਸਾਡਾ।
ਮੈਨੂੰ ਇਹ ਦੱਸੋ ਵੀ ਤੁਸੀਂ ਅਜਿਹੀ ਨਰਕ ਭਰੀ ਜ਼ਿੰਦਗੀ ਕਦੋਂ ਦੀ ਬਤੀਤ ਕਰ ਰਹੇ ਹੋ? ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਵਿੱਚ ਰਹਿੰਦਿਆਂ ਨੂੰ?
ਇੱਥੇ ਤਾਂ ਮੈਨੂੰ ਤਾਂ ਥੋੜਾ ਚਿਰ ਹੀ ਹੋ ਗਿਆ ਆਇਆ ਨੂੰ, 2 ਸਾਲ ਹੋ ਗਿਆ ਮੈਨੂੰ ਆਇਆ ਨੂੰ। ਹਾਂ, ਤੇ ਬਾਕੀ ਇਹਨਾਂ ਨੇ ਦੱਸਿਆ, ਬਾਕੀ ਜਿਹੜੇ ਹੈਗੇ ਆ, ਅੱਜ ਤੋਂ ਲੈ ਕੇ 40-50 ਸਾਲ ਤੋਂ ਹੋ ਗਏ ਕਹਿੰਦੇ ਅਸੀਂ ਇੱਥੇ ਰਹਿੰਦਿਆਂ ਨੂੰ। ਇਹਨਾਂ ਨੂੰ ਆ ਹੁਣ ਆਣ ਕੇ ਮੁਸ਼ਕਲ ਆਈ ਆ ਇਹਨਾਂ ਨੂੰ। ਹਾਂ, ਮਹੀਨਾ ਦੋ ਹੋ ਚੱਲਿਆ, ਬਹੁਤ ਨਰਕ ਸੀਗਾ, ਬਹੁਤ ਜ਼ਿਆਦਾ ਨਰਕ ਸੀਗਾ।
ਮੈਨੂੰ ਇਹ ਦੱਸੋ ਵੀ ਵੋਟਾਂ ਨੇੜੇ ਆ ਗਈਆਂ ਨੇ, ਲੀਡਰਾਂ ਨੇ ਤੁਹਾਡੇ ਘਰਾਂ ਵਿੱਚ ਆ ਕੇ ਫਿਰ ਹੱਥ ਜੋੜਨੇ ਨੇ, ਤੁਹਾਨੂੰ ਫਿਰ ਅਰਜ਼ ਕਰਨੀ ਆ ਵੀ ਸਾਨੂੰ ਵੋਟ ਪਾਓ, ਸਾਡੀ ਸਰਕਾਰ ਬਣਾਓ, ਸਾਡੀਆਂ ਮੰਗਾਂ ਤਾਂ ਜਿਹੜੀ ਤੁਹਾਡੀਆਂ ਮੰਗਾਂ ਵਾ ਉਹ ਪਹਿਲ ਦੇ ਆਧਾਰ 'ਤੇ ਪੂਰੀ ਕੀਤੀ ਜਾਣਗੀਆਂ। ਤੁਹਾਡੇ ਉਹ ਘਰਾਂ ਵਿੱਚ ਕੋਈ ਲੀਡਰ ਆਇਆ ਹੱਥ ਜੋੜ ਕੇ ਤੁਹਾਡੇ ਘਰਾਂ 'ਚ?
ਹਾਂਜੀ, ਆਏ ਸੀ ਇੱਕ ਆਏ ਸੀ, ਫੋਟੋ ਫੋਟੋ ਲਵਾ ਕੇ ਗਏ ਆ, ਸਾਰੇ ਸੀਵਰ ਵੇਖ ਕੇ ਗਏ ਆ, ਮੁਸ਼ਕਲ ਸਾਰੀ ਵੇਖ ਕੇ ਗਏ ਆ, ਲੇਕਿਨ ਉਹਨਾਂ ਹੱਲ ਕੁਛ ਨਹੀਂ ਸਾਡਾ ਕੀਤਾ। ਹਾਂ, ਅਸੀਂ ਉਹਨਾਂ ਨੂੰ ਬੋਲਿਆ ਕਿ ਸਾਡੇ ਸੀਵਰ ਬਾਹਰ ਕੱਢ ਦਿਓ, ਸਾਨੂੰ ਹੋਰ ਕੁਛ ਨਹੀਂ ਹੱਲ ਸਾਨੂੰ ਚਾਹੀਦਾ, ਸਾਨੂੰ ਸੀਵਰ ਬਾਹਰ ਕੱਢ ਦਿਓ। ਸਾਡੇ ਸੀਵਰ ਕੱਢ ਕੇ ਅਸੀਂ ਪਾਈਪਾਂ ਬਾਹਰ ਖੁਦ ਕੱਢ ਲਾਂਗੇ, ਅਬਲ ਸਾਡੇ ਨਾਲ ਸਰ ਥੋੜੀ ਕੋਈ ਹੈਲਪ ਕਰੋ।
ਤੇ ਮੈਨੂੰ ਇਹ ਦੱਸੋ ਵੀ ਕਿਹੜੀ ਕਿਹੜੀ ਬਿਮਾਰੀ ਦੇ ਨਾਲ ਤੁਹਾਨੂੰ ਜੂਝਣਾ ਪੈਂਦਾ? ਜਦੋਂ ਰੋਟੀ ਪਾਣੀ ਬਣਾਉਣਾ ਹੁੰਦਾ ਵਾ, ਜਦੋਂ ਭੈਣ ਭਰਾ ਆਉਂਦਾ, ਕੋਈ ਰਿਸ਼ਤੇਦਾਰ ਆਉਂਦਾ ਵਾ, ਉਦੋਂ ਕਿਹੜੇ ਹਾਲਾਤਾਂ ਦਾ ਤੁਹਾਨੂੰ ਰਹਿਣਾ ਪੈਂਦਾ? ਕਿੰਨੀ ਕੁ ਬਦਬੂ ਦਾ ਜਿਹੜਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਵਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿਹਨੂੰ ਕਹਿੰਦੇ ਆ, ਰਾਤੀ ਇਹ ਖੁਦ ਹੀ ਸੁਣ ਮੇਰੀ ਸਿਸਟਰ ਆਈ ਸੀਗੀ, ਹੈਂ, ਉਹਨਾਂ ਨੇ ਸਵੇਰੇ ਰਾਤੀ ਆਈ ਆ 4 ਵਜੇ ਨਾਲ, 5 ਵਜੇ ਨਾਲ ਆਈ ਆ, ਸਵੇਰੇ 6 ਵਜੇ ਨਾਲ ਉੱਠ ਕੇ ਚਲ ਗਈ ਆ। ਨਾ ਉਹਨੇ ਰੋਟੀ ਖਾਧੀ ਆ, ਨਾ ਉਹਨੂੰ ਬਾਥਰੂਮ, ਨਾ ਫਲੈਸ਼, ਕਿਤੇ ਨਹੀਂ ਗਈ ਉਹ।
ਪਰ ਕੀ ਲੱਗਦਾ ਨਹੀਂ ਐਡੇ ਤੁਸੀਂ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹੋ, ਰਿਸ਼ਤੇਦਾਰ ਤੁਹਾਡੇ ਭੈਣ ਭਰਾ ਕਦੇ ਲਾਹਨਤਾਂ ਪਾਉਂਦੇ ਹੋਣਗੇ ਵੀ ਤੁਹਾਡੇ ਇਲਾਕੇ 'ਚ ਕੋਈ ਲੀਡਰ ਜਿਹੜੇ ਉਹ ਸਾਰੇ ਮਰ ਗਏ ਨੇ, ਕੋਈ ਨਹੀਂ ਤੁਹਾਡੇ ਇਲਾਕੇ ਦਾ ਵਿਕਾਸ ਕੀਤਾ ਅੱਜ ਤੱਕ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕੀ ਕਹੀਏ, ਅਸੀਂ ਕਹਿ ਕਹਿ ਕੇ ਹਾਰ ਗਏ ਹਾਂ। ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਅਸੀਂ ਗਏ ਹਾਂ, ਹਰ ਥਾਂ ਤੇ ਗਏ ਹਾਂ, ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਸਾਨੂੰ ਕਿਸੇ ਨੇ ਸਾਨੂੰ ਦੂਸਰਾ ਫਰਮਾਇਸ਼ ਪਾਈ ਵੀ ਉਹ ਗੌਰਵ ਭਾਜੀ ਨੇ ਸਾਡਾ ਇਹਨਾਂ ਕੀਤਾ। ਅਸੀਂ ਉਹਨਾਂ ਰਾਤੀ ਫੋਨ ਕੀਤਾ ਵਾ, ਫੋਨ ਕੀਤਾ ਦਿਨ ਚ, ਰਾਤੀ ਆ ਗਏ ਨਾ ਉਹ, ਰਾਤੀ ਆ ਗਏ ਸਾਡੇ, ਉਹਨਾਂ ਨੇ ਗੱਲਬਾਤ ਸੁਣੀ, ਸਾਡਾ ਹੁਣ ਦੁੱਖ ਸਮਝ ਕੀਤਾ ਵਾ, ਸਾਰਾ ਕੀਤਾ ਵਾ। ਸਵੇਰੇ ਉਹ 10:30 ਵਜੇ ਨਾਲ, 11 ਵਜੇ ਨਾਲ ਇੱਥੇ ਆ ਗਏ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਾ ਅੰਮ੍ਰਿਤਸਰ ਦੇ ਹਲਕਾ ਵੈਸਟ ਦੇ ਧੱਕਾ ਕਲੋਨੀ ਦੀਆਂ ਨੇ। ਇਹ ਜਿਹੜੇ ਪਰਿਵਾਰ ਨੇ ਪਿਛਲੇ ਕਈ ਸਾਲਾਂ ਤੋਂ ਰਹਿ ਰਹੇ ਨੇ, ਪਰ ਕਿਤੇ ਨਾ ਕਿਤੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਇਹਨਾਂ ਦੇ ਘਰਾਂ ਵਿੱਚ ਸੀਵਰੇਜ ਦਾ ਪਾਣੀ ਵੜ ਰਿਹਾ ਅਤੇ ਇਹਨਾਂ ਦਾ ਕਹਿਣਾ ਵੀ ਜਦੋਂ ਕੋਈ ਰਿਸ਼ਤੇਦਾਰ ਭੈਣ ਭਰਾ ਆਉਂਦਾ, ਸਾਨੂੰ ਲਾਹਨਤਾਂ ਪਾ ਕੇ ਜਾਂਦਾ ਵੀ ਤੁਹਾਡੇ ਇਲਾਕੇ ਵਿੱਚ ਸਾਰੇ ਲੀਡਰ ਮਰ ਗਏ ਨੇ, ਕੋਈ ਵੀ ਜਿਹੜਾ ਵਿਕਾਸ ਕਰਨ ਵਾਸਤੇ ਨਹੀਂ ਆ ਰਿਹਾ। ਪਰ ਵੋਟਾਂ ਫਿਰ ਨੇੜੇ ਆ ਗਈਆਂ ਨੇ, ਵੋਟਾਂ ਲੀਡਰਾਂ ਨੇ ਫਿਰ ਤੁਹਾਡੇ ਅਗਾੜੀ ਹੱਥ ਜੋੜਨੇ ਨੇ, ਤੁਹਾਡੀ ਅਗਾੜੀ ਅਰਜ਼ ਕਰਨੀ ਹੈ ਵੀ ਸਾਡੀ ਸਰਕਾਰ ਬਣਾਓ, ਸਾਨੂੰ ਵੋਟਾਂ ਪਾਓ, ਤੁਹਾਡੇ ਪਹਿਲ ਦੇ ਆਧਾਰ 'ਤੇ ਕੰਮ ਕੀਤੇ ਜਾਣਗੇ। ਧੱਕਾ ਕਲੋਨੀ ਜਿਹੜਾ ਕਿ ਹਲਕਾ ਵੈਸਟ ਦੇ ਵਿੱਚ ਜਿਹੜੀ ਕਲੋਨੀ ਪੈਂਦੀ ਆ ਅਤੇ ਆਮ ਆਦਮੀ ਪਾਰਟੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਦਾ ਇਲਾਕਾ ਵਾ। ਗੱਲਬਾਤ ਕਰਾਂਗੇ ਭੈਣੀਆਂ ਦੇ ਨਾਲ ਵੀ। ਭੈਣ ਜੀ, ਕਿਹੜੀ ਕਿਹੜੀ ਮੁਸ਼ਕਲਾਂ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੀ ਮੁਸ਼ਕਲ ਤੇ ਸਾਨੂੰ ਸੀਵਰ ਦੀ ਆ। ਅਸੀਂ ਜਿਹੜਾ ਵੀ ਸਰਕਾਰ ਆਉਂਦੀ, ਅਸੀਂ ਕਹਿੰਦੇ ਸਾਡੇ ਸੀਵਰ ਬਾਹਰ ਕਢਾਏ ਜਾਣ, ਹਨਾ। ਦੂਜਾ ਅਸੀਂ ਕਿਰਾਇਆ ਦਿੰਦੇ ਇਹਨਾਂ ਘਰਾਂ ਦਾ 21 ਰੁਪਏ, ਸਾਨੂੰ ਸੀ ਕਿ ਸਾਡੇ ਨਾਮ ਕੁਆਟਰ ਅਲਾਟ ਹੋਣ। ਇਹ ਦੋ ਸਾਡੀਆਂ ਮੰਗਾਂ ਵਾ। ਅਸੀਂ ਤੇ ਇਹੀ ਸਰਕਾਰ ਨੂੰ ਸਭ ਨੂੰ ਕਹਿੰਦੇ ਆਏ ਆ। ਤੇ ਹੁਣ 3 ਮਹੀਨੇ ਹੋ ਗਏ, ਸਾਡੇ ਸੀਵਰ ਵੀ ਡੱਕੇ ਹੀ, ਰੁਕੇ ਹੀ, ਬਿਲਕੁਲ ਨਹੀਂ ਹੀ, ਇੱਕਦਮ ਗੰਦ ਉੱਤੇ ਉੱਤੇ ਤਰਨ ਡਿਆ ਸੀਗਾ। ਤੇ ਅਸੀਂ ਸਭ ਜਗ੍ਹਾ ਧੱਕੇ ਖਾਦੇ ਆ ਆਪਾਂ।
ਕਿੱਥੇ ਕਿੱਥੇ
ਆਪਾਂ ਮੋਨੂ ਕੋ ਵੀ ਗਏ ਆ ਤੇ ਅੱਜ ਜਸਬੀਰ ਸੰਧੂ ਦੇ ਕੋ ਸਿੱਧਾ ਨਹੀਂ ਗਏ, ਉਹਨਾਂ ਦੇ ਮੁੰਡੇ ਹੈਗੇ ਜਿੱਦਾਂ ਛੋਟੇ ਮੋਟੇ ਬੰਦੇ, ਉਹਨਾਂ ਨੂੰ ਕਿਹਾ ਸੀਗਾ ਤੇ ਉਹ ਵੀ ਬਸ ਕਹਿੰਦੇ ਸੀ ਆ ਗਏ ਆ ਗਏ, ਇਹ ਨਹੀਂ ਹੁੰਦਾ ਵਾ। ਤੇ ਮੈਂ ਕਹਿੰਦੀ ਮਸ਼ੀਨ ਲਿਆਓ ਤੇ ਉਹਦੇ ਨਾਲ ਹੋ ਜਾਏਗਾ, ਤੇ ਉਹਨੇ ਕਹਿ ਨਹੀਂ ਸੁਣੀ। ਕੱਲ ਪਰਸੋਂ ਕਿਸ ਤਰ੍ਹਾਂ ਗੌਰਵ ਭਾਜੀ ਨੂੰ ਪਤਾ ਲੱਗਾ ਤੇ ਉਹ ਆਏ ਤੇ ਅੱਜ ਉਹਨਾਂ ਨੇ ਸਾਡੇ ਸੀਵਰ ਸਾਫ਼
ਤੇ ਮੈਨੂੰ ਇਸ ਭੈਣ ਜੀ, 2 ਸਾਲ ਹੋ ਗਏ ਸਰਕਾਰ ਬਣੀ ਆਮ ਆਦਮੀ ਪਾਰਟੀ ਨੂੰ, ਹਲਕੇ ਦੇ ਐਮਐਲਏ ਡਾਕਟਰ ਜਸਬੀਰ ਸਿੰਘ 2 ਸਾਲਾਂ ਵਿੱਚ ਤੁਹਾਡੇ ਇਲਾਕੇ ਵਿੱਚ ਕਿੰਨੀ ਵਾਰੀ ਆਏ ਨੇ?
ਆਏ ਨਹੀਂ, ਨਹੀਂ ਆਏ, ਨਹੀਂ ਆਏ।
ਸਾਡੇ ਇਲਾਕੇ 'ਚ ਵੀਰ ਜੀ ਕੋਈ ਨਹੀਂ ਜਾਂਦਾ। ਜੇ ਰਾਜਕੁਮਾਰ ਬਣ ਕੇ ਗਿਆ, ਉਹ ਵੀ ਨਹੀਂ ਜੋ ਵੜਿਆ। ਜਿਹੜਾ ਬਣ ਕੇ ਜਾਂਦਾ ਸਾਡੀ ਕਲੋਨੀ 'ਚ ਆਉਂਦਾ ਹੀ ਨਹੀਂ ਕੋਈ।
ਡਾਕਟਰ ਸਾਹਿਬ ਕਿੰਨੀ ਵਾਰੀ ਐਮਐਲਏ?
ਕੋਈ ਨਹੀਂ ਜੋ ਆਇਆ। ਸਿਰਫ ਉਦੋਂ ਆਉਂਦਾ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ, ਉਦੋਂ ਭੱਜੇ ਆਉਂਦਾ 10 10 12 12, ਉਸ ਤੋਂ ਬਾਅਦ ਕੋਈ ਨਹੀਂ ਜਾਂਦਾ। ਹਾਂਜੀ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜੇ ਲੋਕ ਨੇ ਕਹਿ ਰਹੇ ਨੇ ਵੀ ਜਿਹੜਾ ਵੀ ਸਰਕਾਰ ਆਉਂਦੀ ਆ, ਜਿਹੜਾ ਵੀ ਐਮਐਲਏ ਬਣਦਾ ਇਸ ਇਲਾਕੇ ਦਾ, ਕਦੀ ਕੋਈ ਨਹੀਂ ਵੜਦਾ। ਤੇ ਮੈਨੂੰ ਇਸ ਵੀ ਤੁਸੀਂ ਵੋਟਾਂ ਪਾਈਆਂ, ਸਰਕਾਰ ਬਣਾਉਂਦੇ ਹੋ, ਤੁਹਾਡੀ ਵੋਟ ਸਭ ਤੋਂ ਜ਼ਿਆਦਾ ਹੁੰਦੀ ਇਸ ਇਲਾਕੇ ਦੀ, ਕਿਉਂ ਨਹੀਂ ਲੋਕ ਆਉਂਦੇ? ਕਿਉਂ ਨਹੀਂ ਲੀਡਰ ਜਿਹੜੇ ਨੇ ਵੋਟਾਂ ਤੋਂ ਬਾਅਦ ਕਿਉਂ ਮੁੱਕਰ ਜਾਂਦੇ ਨੇ?
ਕੀ ਪਤਾ ਸਰ, ਉਹਨਾਂ ਨੂੰ ਪਤਾ ਹੋਊਗਾ ਕਿਉਂ ਮੁੱਕਰ ਜਾਂਦੇ।
ਵੀਰ ਜੀ, ਇੱਥੇ ਗਰੀਬ ਲੋਕ ਆ, ਉਹ ਮਦਦ ਕਰਨ ਤੋਂ ਡਰਦੇ ਆ।
ਨਹੀਂ ਆਉਂਦੇ।
ਅਸੀਂ ਗਰੀਬ ਲੋਕ ਐ, ਇਸ ਕਰਕੇ ਉਹ ਸਾਡੇ ਇਲਾਕੇ 'ਚ ਨਹੀਂ ਆਉਂਦੇ, ਸਿੱਧੀ ਗੱਲ।
ਪਰ ਜਦੋਂ ਵੋਟਾਂ ਹੁੰਦੀਆਂ ਉਦੋਂ ਤੁਹਾਡੇ ਬੂਹੇ ਅਗਾੜੀ ਹੱਥ ਜੋੜਦੇ ਨੇ ਆ ਕੇ, ਤੁਹਾਡੇ ਘਰ ਰੋਟੀ ਤੱਕ ਖਾ ਕੇ ਜਾਂਦੇ ਨੇ, ਤੁਹਾਡੇ ਘਰੋਂ ਚਾਹ ਤੱਕ ਪੀ ਕੇ ਜਾਂਦੇ ਨੇ ਤੇ ਤੁਹਾਨੂੰ ਭੈਣ ਭੈਣ ਕਹਿ ਕੇ ਕਹਿੰਦੇ ਨੇ ਵੀ ਸਾਨੂੰ ਵੋਟਾਂ ਪਾਓ, ਤੁਹਾਡੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਨੇ, ਫਿਰ ਕਿਉਂ ਮੁੱਕਰ ਜਾਂਦੇ ਨੇ?
ਵੀਰ ਜੀ, ਉਦੋਂ ਸਾਡੀ ਲੋੜ ਹੈ ਇਹਨਾਂ ਨੂੰ, ਇਸ ਕਰਕੇ ਸਾਡੇ ਆਉਂਦੇ ਕਲੋਨੀ 'ਚ, ਅੱਗੋਂ ਪਿੱਛੋਂ ਨਹੀਂ ਜੋ ਸਾਡੇ ਆਉਂਦੇ, ਕਦੀ ਨਹੀਂ ਜੋ ਸਾਡੀ ਕਲੋਨੀ 'ਚ ਆਇਆ ਕੋਈ। ਕਿਸੇ ਨੇ ਵੇਖਿਆ ਨਹੀਂ ਸਾਡੇ ਕੋਈ। ਵੇਖੀਏ ਜਾ ਕੇ 6 ਮਹੀਨੇ ਬਾਅਦ ਹੀ ਆਣ ਵੇਖਣ ਕੋਈ ਬਿਮਾਰ ਹੈਗਾ ਜਾਂ ਕਿਸੇ ਨੂੰ ਕੋਈ ਮੁਸੀਬਤ ਹੈਗੀ ਜਾਂ ਕੁਝ, ਆਣ ਕੇ ਪੁੱਛਿਆ ਸਾਨੂੰ? ਕਦੀ ਕਿਸੇ ਨੇ ਪੁੱਛਿਆ ਹੀ ਨਹੀਂ।
ਤੇ ਮੈਨੂੰ ਇਸ ਅਸੀਂ ਦੇਖਿਆ ਤੁਹਾਡੇ ਘਰਾਂ ਦੇ ਇੰਨੇ ਕੁ ਮਾੜੇ ਆ, ਮੈਨੂੰ ਗੱਲ ਕਰਦਾ ਵੀ ਸ਼ਰਮ ਆਉਂਦੀ ਹੈ ਵੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹੋ। ਅੱਜ ਦੇ ਜ਼ਮਾਨੇ ਵਿੱਚ ਵੀ ਤੁਹਾਡੇ ਇਲਾਕੇ ਦਾ ਇਹ ਹਾਲਾਤ ਨੇ, ਕਿਸ ਤਰ੍ਹਾਂ ਤੁਸੀਂ ਰੋਟੀ ਪਾਣੀ ਬਣਾਉਂਦੇ ਹੋ, ਕਿਸ ਤਰ੍ਹਾਂ ਤੁਹਾਡੇ ਘਰ ਦੇ ਜਿਹੜੇ ਕੋਈ ਭੈਣ ਭਰਾ ਜਾਂ ਤੁਹਾਡੇ ਬੱਚੇ ਕਿਸ ਤਰ੍ਹਾਂ ਰੋਟੀ ਪਾਣੀ ਖਾਂਦੇ ਨੇ, ਕਿਹੜੇ ਹਾਲਾਤਾਂ ਵਿੱਚ ਤੁਸੀਂ ਰਹਿੰਦੇ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਵੀ ਅੰਮ੍ਰਿਤਸਰ ਦਾ ਹਲਕਾ ਵੈਸਟ ਆ ਅਤੇ ਧੱਕਾ ਕਲੋਨੀ ਆ, ਜਿੱਥੋਂ ਦੇ ਲੋਕ ਨੇ ਜਿਹੜੇ ਵਸਨੀਕ ਨੇ ਅੱਜ ਵੀ ਜਿਹੜੇ ਐਡੀ ਦਰਦ ਭਰੀ ਜਿਹੜੀ ਜ਼ਿੰਦਗੀ ਬਤੀਤ ਕਰ ਰਹੇ ਨੇ। ਦੱਸ ਦਿਓ ਭੈਣਾ, ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ ਤੇ ਜਿਹੜੇ ਪਾਣੀ ਦੇ ਵਿੱਚ ਕਿਹੜੀ ਕਿਹੜੀ ਸੁੰਡੀਆਂ ਜਿਹੜੀਆਂ ਨਜ਼ਰ ਆਉਂਦੀਆਂ ਨੇ?
ਭਾਜੀ, ਇੱਕ ਤੇ ਇਹ ਸੀਵਰ ਸਾਡੇ ਬਾਹਰ ਕਢਾਏ ਜਾਣ ਕਿ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ, ਜਿੱਥੇ ਸਾਡੀਆਂ ਰਸੋਈਆਂ ਉਹਦੇ ਨਾਲ ਸੀਵਰ ਜਦੋਂ ਭਰ ਜਾਂਦੇ ਸਾਨੂੰ ਬਹੁਤ ਮੁਸ਼ਕਲ ਹੁੰਦੀ। ਇੱਕ ਸਾਨੂੰ ਆਹ ਮੁਸ਼ਕਲ, ਇੱਕ ਇਹ ਹੈ ਕਿ ਸਾਨੂੰ ਮੁਸ਼ਕਲ, ਸਾਨੂੰ ਕੰਮ ਜਿਹੜੇ ਸਾਡੇ ਬੱਚੇ ਕਈ ਪੜ੍ਹੇ ਲਿਖੇ ਵੀ ਆ, ਉਹ ਵਿਹਲੇ ਤੁਰੇ ਫਿਰਦੇ। ਸਾਨੂੰ ਆ ਵੀ ਥੋੜਾ ਹੈਗਾ ਕਿ ਸਾਡੇ ਬੱਚਿਆਂ ਨੂੰ ਵੀ ਨੌਕਰੀ ਦਿੱਤੀ ਜਾਵੇ।
ਤੇ ਮੈਨੂੰ ਇਸ ਆਮ ਆਦਮੀ ਪਾਰਟੀ ਨੇ ਕਿਹਾ ਸੀ ਬੀਬੀਆਂ ਨੂੰ 1000 1000 ਰੁਪਏ ਦਿੱਤਾ ਜਾਊਗਾ, ਤੁਹਾਨੂੰ 1000 1000 ਰੁਪਏ ਮਿਲਿਆ ਕਿਸੇ ਬੀਬੀਆਂ ਨੂੰ ਕੋਈ?
ਕਿਸੇ ਬੀਬੀ ਨੂੰ ਕਦੀ ਕਹਿੰਦਾ ਰੱਖੜੀਆਂ ਦਾ ਮਿਲਣਾ, ਕਦੀ ਕਹਿੰਦਾ ਦੀਵਾਲੀ ਤੋਂ ਮਿਲਣਾ, ਕਦੀ ਕਦੋਂ, ਕਿਸੇ ਨੂੰ ਕੁਛ ਨਹੀਂ ਜੋ ਮਿਲਣਾ।
ਇਸ ਮਹੀਨੇ ਚਾਲੂ ਹੋ ਗਿਆ।
ਨਹੀਂ ਨਹੀਂ, ਕੁਛ ਨਹੀਂ ਮਿਲਿਆ। ਜਿਹੜਾ ਹੈਗਾ ਮਿਲਾ ਉਹ ਵੀ ਇਹਨਾਂ ਕਢਾ ਲੈਣਾ ਸਾਡੇ ਖਾਤਿਆਂ ਚੋਂ।
ਪਰ ਕੀ ਕਹਿਣਾ ਚਾਹੋਗੇ, ਹੁਣ ਵੋਟਾਂ ਆ ਰਹੀਆਂ, ਤੁਹਾਡੇ ਘਰਾਂ 'ਚ ਫਿਰ ਲੀਡਰ ਆਉਣਗੇ, ਕਿਹੜੇ ਕਿਹੜੇ ਲੀਡਰ ਤੁਹਾਡੇ ਘਰਾਂ ਵਿੱਚ ਆ ਕੇ ਫਿਰ ਹੱਥ ਜੋੜਦੇ ਨੇ, ਆ ਕੇ ਤੁਹਾਨੂੰ ਅਰਜ਼ ਕਰਦੇ ਨੇ, ਕੀ ਕਹਿਣਾ ਚਾਹੋਗੇ?
ਵੀਰ ਜੀ, ਹੁਣ ਉਹਨਾਂ ਲੋੜ, ਉਹਨਾਂ ਨੂੰ ਹੱਥ ਜੋੜਦੇ, ਸਾਨੂੰ ਲੋੜ ਬਦਲੇ ਹੱਥ ਜੋੜਦਾ। ਜੇ ਮੈਨੂੰ ਲੋੜ, ਮੈਂ ਵੀ ਨਾ ਕਰੀ ਹੱਥ ਜੋੜੂੰਗਾ। ਅੱਜ ਉਹਨਾਂ ਨੂੰ ਸਾਡੀ ਲੋੜ ਹੈ, ਹੱਥ ਜੋੜਾਂਗੇ, ਸਿੱਧੀ ਗੱਲ ਸਾਡੀ ਆ।
ਪਰ ਕੀ ਲੱਗਦਾ ਨੇ ਵੀ ਜਦੋਂ ਲੋੜ ਹੁੰਦੀ ਉਦੋਂ ਆ ਜਾਂਦੇ ਨੇ, ਫਿਰ 5 ਸਾਲ ਪੁੱਛਦੇ ਨਹੀਂ, ਤੁਹਾਡੀ ਸਾਰ ਨਹੀਂ ਲੈਂਦੇ ਵੀ ਜੀਂਦੇ ਜੇ ਕਿ ਮਰ ਗਏ ਜੇ, ਕੀ ਲੱਗਦਾ ਨਹੀਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ?
ਵੀਰ ਜੀ, ਉਦੋਂ ਬਹਿ ਜਾਂਦੇ ਆਪਣੇ ਕੁਰਸੀਆਂ ਤੇ, ਉਹ ਜਦੋਂ ਸਾਡੀ ਲੋੜ ਸਾਨੂੰ ਪੁੱਛਣਾ ਆਉਂਦਾ, ਜਦੋਂ ਨਹੀਂ ਸਾਡੀ ਲੋੜ ਉਹ ਸਾਨੂੰ ਨਹੀਂ ਪੁੱਛਦੇ।
ਪਰ ਜਦੋਂ ਤੁਹਾਡੇ ਬੂਹੇ ਅਗਾੜੀ ਹੁਣ ਆਉਣਗੇ, ਤੁਸੀਂ ਆ ਕੇ ਉਹਨਾਂ ਨੂੰ ਸਵਾਲ ਪੁੱਛੋਗੇ ਨਾ ਵੀ ਸਾਡੇ ਅਸੀਂ ਜਿਹੜੇ ਹਾਲਾਤਾਂ ਵਿੱਚ ਰਹਿੰਦੇ ਨੇ, ਕਦੀ ਇੱਕ ਰਾਤ ਵੀ, ਕਦੀ 10 ਮਿੰਟ ਆ ਕੇ ਹਾਲਾਤਾਂ ਵਿੱਚ ਬੈਠੋ ਆ ਕੇ, ਤੇ ਤੁਹਾਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਆ, ਤੁਹਾਨੂੰ ਵੱਡੇ ਐਮਐਲਏ ਤੱਕ ਬਣਾਇਆ ਵਾ, ਕੀ ਕਹਿਣਾ ਚਾਹੋਗੇ ਤੇ? ਹਾਂਜੀ।
ਬਿਲਕੁਲ।
ਇਹੀ ਕਵਾਂਗੇ, ਤੁਹਾਨੂੰ ਸਰਕਾਰ ਬਣਾਈ, ਤੁਸੀਂ ਸਾਡੀ ਸੁਣੀ ਨਹੀਂ, ਸਾਡੇ ਕਿਤੇ ਆ ਕੇ ਵੇਖੋ ਤੇ ਸਹੀ ਹਾਲਾਤ, ਅਸੀਂ ਕਿੰਨ ਹਾਲਾਤਾਂ 'ਚ ਰਹਿਣ ਡਏ। ਬਸ ਸਾਡੀ ਇਹੀ ਮੰਗ ਹੈ ਕਿ ਸਾਡੇ ਸੀਵਰ ਬਾਹਰ ਕਰਾ ਦੇਣ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਅੰਮ੍ਰਿਤਸਰ ਦੇ ਹਲਕਾ ਵੈਸਟ ਅਤੇ ਧੱਕਾ ਕਲੋਨੀ ਦੇ ਤੁਹਾਨੂੰ ਹਾਲਾਤ ਦਿਖਾਏ ਨੇ। ਇਹ ਜਿਹੜੇ ਪਰਿਵਾਰ ਨੇ, ਇਹ ਡਾਕਟਰ ਜਸਵੀਰ ਸਿੰਘ ਐਮਐਲਏ ਇੱਥੋਂ ਦੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਅਤੇ ਲੋਕ ਜਿਹੜੇ ਨੇ ਕਿੰਨੇ ਪਰੇਸ਼ਾਨ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀਆਂ ਭੈਣਾਂ ਨੇ ਪਿਛਲੇ ਕਈ ਸਾਲਾਂ ਤੋਂ ਇੱਥੇ ਰਹਿ ਰਹੇ ਨੇ ਅਤੇ ਇਹਨਾਂ ਦੇ ਘਰਾਂ ਦੇ ਵਿੱਚ ਰਸੋਈ ਦੇ ਨਾਲ ਹੀ ਜਿਹੜਾ ਸੀਵਰੇਜ ਆ ਜਿਹੜਾ ਕਿ, ਅਤੇ ਸੀਵਰੇਜ ਜਦੋਂ ਭਰਦਾ ਵਾ ਅਤੇ ਨਾਲ ਹੀ ਜਿਹੜਾ ਬਦਬੂ ਜਿਹੜੀ ਗੰਦਗੀ ਜਿਹੜੀ ਆ ਸਾਰੀ ਬਾਹਰ ਆ ਜਾਂਦੀ ਆ। ਅਸੀਂ ਹਾਲਾਤ ਵੀ ਦਿਖਾਵਾਂਗੇ। ਭੈਣ ਜੀ, ਕੋਈ ਘਰ ਦਾ ਹਾਲਾਤ ਦਿਖਾਇਓ ਮਾੜਾ ਜਿਹਾ ਸੀਵਰਾਂ ਦਾ। ਆਇਓ ਭੈਣ ਜੀ, ਤੁਸੀਂ ਦੇਖ ਸਕਦੇ ਹੋ ਵੀ ਇਹ ਹਾਲਾਤ ਨੇ, ਕਿਸ ਤਰ੍ਹਾਂ ਪਰਿਵਾਰ ਰਹਿੰਦੇ ਨੇ ਅਤੇ ਅੱਜ ਤੱਕ ਕਦੀ ਕੋਈ ਲੀਡਰ ਇੱਥੇ ਨਹੀਂ ਆਇਆ ਅਤੇ ਇਹਨਾਂ ਦਾ ਕਹਿਣਾ ਵੀ ਵੋਟਾਂ ਲੈਣ ਵਾਸਤੇ ਆਉਂਦੇ ਨੇ ਅਤੇ ਵੋਟਾਂ ਤੋਂ ਬਾਅਦ ਜਿਹੜੇ ਕੀ ਉਹ ਭੁੱਲ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਪਰਿਵਾਰ। ਬਿਲਕੁਲ ਰਸੋਈ ਦੇ ਨਾਲ ਹੀ ਜਿਹੜਾ ਘਰ ਦੇ ਨਾਲ ਰਸੋਈ ਆ ਤੁਸੀਂ ਦੇਖ ਸਕਦੇ ਹੋ, ਅਤੇ ਰਸੋਈ ਦੇ ਨਾਲ ਹੀ ਜਿਹੜਾ ਕਿ ਸੀਵਰ ਆ, ਸੀਵਰ ਜਦੋਂ ਭਰ ਜਾਂਦਾ ਤੇ ਕੀ ਹਾਲਾਤ ਨੇ। ਇਹ ਹਾਲਾਤ ਨੇ ਅੰਮ੍ਰਿਤਸਰ ਦੇ ਹਲਕਾ ਵੈਸਟ ਦੇ ਪਰਿਵਾਰ ਜਿਹੜੇ ਨੇ ਕਿਹੜੇ ਹਾਲਾਤਾਂ ਵਿੱਚ ਰਹਿੰਦੇ ਨੇ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਨੇ ਤੇ ਭੈਣ ਜੀ ਬਿਮਾਰ ਹੋ ਜਾਂਦੇ ਨੇ ਬੱਚੇ, ਕੀ ਕਹਿਣਾ ਚਾਹੋਗੇ? ਤੇ
ਅਸੀਂ ਤੇ ਇਹੋ ਕਹਿੰਦੇ ਆ ਵੀ ਸਾਡੇ ਇਹੀ ਮਸਲਾ ਹੱਲ ਹੋਵੇ ਕਿ ਸੀਵਰ ਜਿਹੜੇ ਬਾਹਰ ਹੋ ਜਾਣ। ਅਸੀਂ ਤਾਂ ਬਹੁਤ ਹੱਥ ਜੋੜ ਜੋੜ ਕੇ ਇਹਨਾਂ ਨੂੰ ਕਹਿੰਦੇ ਰਹੇ, 3 ਮਹੀਨੇ ਹੋ ਗਏ ਵੀ ਕੋਈ ਵੀ ਮਸਲਾ ਸਾਡਾ ਇਹ ਹੱਲ ਕਰ ਦੇਵੇ। ਪੈਸੇ ਵੀ ਅਸੀਂ ਥੋੜ੍ਹੇ ਬਹੁਤੇ ਦੇ ਕੇ ਤੇ ਫਿਰ ਵੀ ਉਹ ਸੀਵਰ ਸਾਫ਼ ਕਰਦੇ ਰਹੇ, ਪਰ ਮਸਲਾ ਹੱਲ ਤਾਂ ਵੀ ਨਹੀਂ ਹੋਇਆ। ਬੱਚੇ ਵੇਖੋ ਬਿਮਾਰ ਆ, ਸੁੰਡੀਆਂ ਤਰਦੀਆਂ ਵਾ, ਆਹ ਕਿਚਨ ਆ, ਆਹ ਬਾਥਰੂਮ ਆ ਤੇ ਬਹੁਤ ਜ਼ਿਆਦਾ ਮੁਸੀਬਤ ਆ।
ਤੇ ਭੈਣ ਜੀ, ਅਸੀਂ ਦੇਖਿਆ ਇੱਥੇ ਤੇ 2 ਮਿੰਟ ਵੀ ਜਿਹੜਾ ਖਲੋਣਾ ਬੜਾ ਔਖਾ ਵਾ, ਪਰ ਤੁਸੀਂ ਸਾਰਾ ਪਰਿਵਾਰ ਕਿਸ ਤਰ੍ਹਾਂ ਸੌਂਦੇ ਹੋ, ਕਿਸ ਤਰ੍ਹਾਂ ਰੋਟੀ ਪਾਣੀ ਬਣਾਉਂਦੇ ਹੋ, ਕੀ ਕਹਿਣਾ ਚਾਹੋਗੇ? ਅੱਜ ਦੇ ਜ਼ਮਾਨੇ 'ਚ ਵੀ ਇਸ ਤਰ੍ਹਾਂ ਦੇ ਹਾਲਾਤ ਨੇ, ਲੋਕ ਇਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਹੋ ਤੁਸੀਂ।
ਵੇਖੋ, ਮੈਂ ਨਾ ਸਿਮਰਨ ਹਸਪੀਟਲ ਕੰਮ ਕਰਦੀ, ਮੈਂ ਸਵੇਰ ਦੀ ਉੱਥੋਂ ਆਈ ਆ, ਪਾਣੀ ਦਾ ਘੁੱਟ ਪੀਤਾ, ਮੈਂ ਅਜੇ ਤੱਕ ਨਾਸ਼ਤਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਸਿਰਫ ਆਹ ਦਰਵਾਜ਼ਾ ਬੰਦ ਰੱਖੀਦਾ ਵਾ, ਇੱਧਰਲਾ ਇਸ ਤਰ੍ਹਾਂ ਹੀ ਪੋਸ਼ਨ ਰਹਿਣ ਦਈਦਾ, ਇੱਧਰਲੇ ਪਾਸੇ ਅਸੀਂ ਸਾਰਾ ਕੁਛ ਬਹਿੰਦੇ ਖਲੋਂਦੇ ਹਾਂ, ਸੌਂਦੇ ਹਾਂ, ਰੋਟੀ ਪਾਣੀ ਇੱਧਰ ਹੀ ਖਾਈਦਾ।
ਪਰ ਰੋਟੀ ਪਾਣੀ ਤੇ ਤੁਸੀਂ ਮੰਨ ਲਓ ਰਸੋਈ ਤੇ ਰੋਟੀ ਪਾਣੀ ਇੱਧਰ ਹੀ ਬਣਾਉਂਦੇ ਹੋਵੋਗੇ ਆਓ, ਤੇ ਫਿਰ ਜਿਹੜੀ ਸਾਰੀ ਬਦਬੂ ਆ, ਜਿਹੜੀ ਸਾਰੀ ਸਮੈਲ ਆ, ਇਸੇ ਤਰ੍ਹਾਂ ਆਉਂਦੀ ਹੋਊਗੀ ਕਿ ਲੱਗਦਾ ਨਹੀਂ ਰੋਟੀ ਖਾਣ ਲੱਗੇ ਕੋਈ ਮੁਸ਼ਕਲ ਆਉਂਦੀ ਚੀਜ਼ ਨੂੰ?
ਬਹੁਤ ਜ਼ਿਆਦਾ ਆਉਂਦੀ ਆ, ਪਰ ਸਾਡੀ ਤੇ ਇਹੀ ਬੇਨਤੀ ਆ ਇਹਨਾਂ ਅੱਗੇ, ਜੇ ਕਰ ਲੈਣ, ਸੁਣ ਲੈਣ ਤੇ ਅਸੀਂ ਤੇ ਗਰੀਬ ਲੋਕ, ਅਸੀਂ ਤੇ ਇਹੀ ਕਹਿਣਾ ਵਾ ਵੀ ਸਾਡੀ ਸਮੱਸਿਆ ਜਿਹੜੀ ਹੈ ਹੱਲ ਹੋ ਜਾਵੇ।
ਤੇ ਮੈਨੂੰ ਦੱਸੋ ਭੈਣ ਜੀ, ਕਦੀ ਕੋਈ ਰਿਸ਼ਤੇਦਾਰ ਭੈਣ ਭਰਾ ਆ ਕੇ ਤੁਹਾਡੇ ਘਰੇ ਠਹਿਰਿਆ ਆ ਕੇ, ਕੀ ਕਹਿਣਾ ਚਾਹੋਗੇ?
ਉਹਨਾਂ ਅੱਗੇ ਹੱਥ ਜੋੜਦੇ ਆ ਵੀ ਜਿੰਨਾ ਚਿਰ ਇਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ, ਸਾਨੂੰ ਉਸ ਤਰ੍ਹਾਂ ਹੀ ਫੋਨ 'ਚ ਗੱਲਬਾਤ ਕਰ ਲਿਆ ਕਰੋ, ਸਾਡੇ ਘਰ ਨਾ ਆਓ, ਨਰਕ ਬਹੁਤ ਪਿਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਨੇ ਆਪਣੇ ਘਰਾਂ ਦੇ ਬਾਹਰ ਲਿਖ ਕੇ ਵੀ ਰੱਖਤਾ ਅਤੇ ਰਿਸ਼ਤੇਦਾਰਾਂ ਨੂੰ ਫੋਨ ਤੇ ਵੀ ਕਹਿ ਦਿੱਤਾ ਵੀ ਸਾਡੇ ਘਰਾਂ ਵਿੱਚ ਨਾ ਆਓ, ਜਿੰਨੇ ਚਿਰ ਅਸੀਂ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹਾਂ ਓਨੇ ਚਿਰ ਸਾਡੇ ਘਰੇ ਨਾ ਆਇਓ। ਤੁਸੀਂ ਦੇਖ ਸਕਦੇ ਹੋ ਅੱਜ ਦੇ ਹਾਲਾਤ ਵਿੱਚ ਸਰਕਾਰਾਂ ਬੜੇ ਦਾਅਵੇ ਕਰਦੀਆਂ ਨੇ ਵੀ ਜਦੋਂ ਸਰਕਾਰ ਸੱਤਾ ਵਿੱਚ ਆਉਣੀ ਹੁੰਦੀ ਆ ਤੇ ਵੋਟਰਾਂ ਨਾਲ ਬੜੇ ਜਾ ਕੇ ਵਾਅਦੇ ਕੀਤੇ ਜਾਂਦੇ ਨੇ, ਵੋਟਰਾਂ ਦੇ ਘਰਾਂ ਵਿੱਚ ਜਾ ਕੇ ਰੋਟੀ ਖਾਧੀ ਜਾਂਦੀ ਆ, ਚਾਹ ਪਾਣੀ ਪੀਤਾ ਜਾਂਦਾ, ਲੋਕਾਂ ਦੇ ਘਰ ਹੱਥ ਜੋੜੇ ਜਾਂਦੇ ਨੇ। ਪਰ ਅੱਜ ਹਾਲਾਤ ਦੇਖ ਲਓ, ਲੋਕ ਜਿਹੜੇ ਨੇ ਤਰਸ ਰਹੇ ਨੇ ਆਪਣੇ ਜਿਹੜੇ ਕਿ ਵਿਕਾਸ ਨੂੰ। ਬਿਲਕੁਲ ਰਸੋਈ ਦੇ ਨਾਲ ਜਿਹੜਾ ਸੀਵਰੇਜ ਆ ਅਤੇ ਇਹ ਜਿਹੜਾ ਪਰਿਵਾਰ ਆ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਹਲਕਾ ਵੈਸਟ ਜਿਹੜੇ ਕਿ ਧੱਕਾ ਕਲੋਨੀ ਦੇ ਹਾਲਾਤ ਨੇ ਹਲਕਾ ਵੈਸਟ ਦੇ ਨੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਅਸੀਂ ਦੋ ਦੋ ਇੱਟਾਂ ਵੀ ਲਾਈਆਂ ਵਾ ਵੀ ਪਾਣੀ ਬਹੁਤ ਰੁਕ ਕੇ ਤੇ ਇੱਧਰ ਬੈੱਡ ਥੱਲੇ ਆ ਗਿਆ, ਉੱਧਰ ਵੀ ਆ ਗਿਆ, ਬੜਾ ਕੱਢਣਾ ਮੁਸ਼ਕਲ ਹੋ ਗਿਆ ਵਾ। ਇੱਕ ਤਾਂ ਪਾਣੀ ਬਹੁਤ ਘੱਟ ਆਉਂਦਾ ਵਾ ਤੇ ਇੱਕ ਪਾਣੀ ਦੀ ਬਹੁਤ ਜ਼ਿਆਦਾ ਮੁਸ਼ਕਲ ਹੈਗੀ।
ਤੇ ਮੈਨੂੰ ਦੱਸੋ ਵੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕਹਿੰਦੇ ਵਿਕਾਸ ਬੜੇ ਕੀਤੇ ਨੇ, ਵੋਟਾਂ ਪਾਈਆਂ ਤੁਸੀਂ, ਸਰਕਾਰ ਬਣਾਈ ਆ, ਹਲਕੇ ਦੇ ਐਮਐਲਏ ਨੇ ਕਦੀ ਝਾਤ ਮਾਰੀ, ਇੱਧਰ ਆਏ ਕਦੀ?
ਸਾਡੇ ਤੇ ਅਸੀਂ ਵੇਖੋ ਸ਼ੁਰੂ ਤੋਂ ਇਦਾਂ ਦੇ ਰਹੇ ਆ, ਨਾ ਸਾਡੇ ਬੱਚਿਆਂ ਦਾ ਕੋਈ ਸੋਚਿਆ, ਨਾ ਸਾਡਾ ਸੋਚਿਆ ਉਹਨਾਂ ਨੇ। ਵੇਖੋ, ਸਾਡਾ ਵੀ ਸਿਰ ਤੇ ਆਦਮੀ ਨਹੀਂ ਆ, ਸਿਰਫ ਪੈਨਸ਼ਨ ਲੱਗੀ ਆ, ਕਦੀ ਕਿਸੇ ਨੇ ਨਹੀਂ ਮਦਦ ਦਿੱਤੀ ਹੈ ਤੇ ਨਾ ਹੋ ਸਕਦੀ ਆ। ਬੱਚੇ ਸਾਡੇ ਵੀ ਬਸ ਇਦਾਂ ਹੀ ਆ, ਪੜ੍ਹੇ ਲਿਖੇ ਆ, ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ ਆ, ਤੇ ਆਪਣੇ ਘਰ ਦੇ ਵਿੱਚ ਜੀ ਰਹੇ ਜਿੱਦਾਂ ਵੀ ਆ। ਪਰ ਆਹ ਹਾਲਾਤ ਬਹੁਤ ਮਾੜੇ ਹੋ ਗਏ ਸੀ, ਜਿਹੜਾ ਸੀਵਰ ਜਿਹੜੇ ਇੰਨੇ ਇੰਨੇ ਭਰੇ ਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੇ ਹਲਕਾ ਵੈਸਟ ਦੇ ਧੱਕਾ ਕਲੋਨੀ ਜਿਹੜਾ ਦੇ ਹਾਲਾਤ ਦਿਖਾ ਰਹੇ ਆ, ਲੋਕ ਕਿਸ ਤਰ੍ਹਾਂ ਨਰਕਾਂ ਭਰੀ ਜ਼ਿੰਦਗੀ ਬਤੀਤ ਕਰਨ ਵਾਸਤੇ ਮਜਬੂਰ ਨੇ ਅਤੇ ਲੋਕਾਂ ਦਾ ਕਹਿਣਾ ਵੀ ਲੀਡਰ ਆਉਂਦੇ ਨੇ ਵੋਟਾਂ ਲੈਣ ਵਾਸਤੇ ਅਤੇ ਉਸ ਤੋਂ ਬਾਅਦ ਜਿਹੜੇ ਕਿ ਲੀਡਰ ਝਾਤ ਨਹੀਂ ਮਾਰਦੇ ਵੀ ਕਿਹੜੇ ਹਾਲਾਤਾਂ 'ਚ ਵੋਟਰ ਰਹਿ ਰਿਹਾ ਵਾ, ਕਿਹੜੇ ਹਾਲਾਤ ਜਿਹੜੇ ਉਹ ਬਤੀਤ ਕਰ ਰਹੇ ਆ। ਗੱਲਬਾਤ ਕਰਾਂਗੇ, ਹੋਰ ਵੀ ਇਲਾਕਾ ਵਾਸੀ ਨਾਲ ਨੇ। ਸੰਦੀਪ ਜੀ, ਕੀ ਹਾਲਾਤ ਨੇ? ਅਸੀਂ ਦੇਖਿਆ ਇਸ ਪਰਿਵਾਰ ਦੇ ਬਹੁਤ ਤੁਸੀਂ ਹਾਲਾਤ ਰਹਿੰਦੇ ਇਲਾਕੇ 'ਚ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਇਹ ਇਲਾਕਾ ਅੱਜ 2024 ਦੀ ਗੱਲ ਕਰੀਏ, ਕਿੱਥੇ ਸਮਾਰਟ ਸਿਟੀ ਦੀਆਂ ਗੱਲ ਹੁੰਦੀਆਂ ਵਾ, ਪਰ ਇਹ ਇਲਾਕਾ ਬਿਲਕੁਲ ਹੀ ਪਿਛੜਿਆ ਹੈ ਕਹਿ ਸਕਦੇ ਆ। ਇੱਥੋਂ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰਨ ਦੇ ਆ। ਬਹੁਤ ਵੱਡੇ ਵੱਡੇ ਵਿਕਾਸ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਪਰ ਵਿਕਾਸ ਨਾਲੀਆਂ ਸੀਵਰਾਂ ਤੱਕ ਹੀ ਸੀਮਤ ਰਹਿ ਗਿਆ ਔਰ ਉਹ ਵੀ ਨਹੀਂ ਹੋ ਰਿਹਾ।
ਪਰ ਕਹਿੰਦੇ ਆਮ ਆਦਮੀ ਪਾਰਟੀ ਨੇ ਵਿਕਾਸ ਬਹੁਤ ਕਰਾਇਆ ਵਾ ਕਿ ਲੋਕਾਂ ਨੇ ਝਾੜੂ ਫਿਰ ਜਿੱਤ ਲਿਆਂਦੀ ਸੀ ਅਤੇ ਹੁਣ ਗਾਂਹ ਫਿਰ ਵੋਟਾਂ ਆ ਰਹੀਆਂ ਨੇ। ਹਲਕੇ ਦੇ ਐਮਐਲਏ ਸਾਹਿਬ ਕਦੀ ਚੱਕਰ ਮਾਰਿਆ ਕਿ ਡਾਕਟਰ ਜਸਬੀਰ ਸਿੰਘ ਸੰਧੂ ਨੇ?
ਦੇਖੋ, ਤੁਸੀਂ ਪਹਿਲਾਂ ਗੱਲ ਕੀਤੀ ਵਿਕਾਸ ਦੀ, ਮੈਂ ਤੁਹਾਨੂੰ ਵਿਕਾਸ ਵਿਖਾਉਣਾ। ਚਲੋ ਬੰਦੇ ਕੈਮਰਾਮੈਨ ਜੀ, ਤੁਸੀਂ ਘੁਮਾਓ, ਆ ਵਿਕਾਸ ਹੀ ਖਲੋਤਾ ਸਾਹਮਣੇ ਜਿਹੜੇ ਸਿਆਪਾ ਕਰਨ ਦੇ ਸਰਕਾਰ ਦਾ। ਇਹ ਵਿਕਾਸ ਆ। ਇਹ ਤੋਂ ਸਾਫ਼ ਸਾਬਤ ਹੁੰਦਾ ਵਾ ਕਿ ਸਰਕਾਰ ਜਿਹੜੀ ਆ, ਮੌਜੂਦਾ ਸਰਕਾਰ ਆ, ਉਹ ਫੇਲ ਹੋ ਚੁੱਕੀ ਆ ਕੰਮਾਂ ਕਾਰਾਂ ਨੂੰ ਲੈ ਕੇ, ਕਿ ਲੋਕਾਂ ਦੇ ਕੰਮਕਾਰ ਨਹੀਂ ਹੋ ਰਹੇ, ਤਾਈਓ ਲੋਕ ਪਰੇਸ਼ਾਨੀ ਆ, ਨਸ਼ੇ ਦਾ ਬੋਲਬਾਲਾ। ਹੁਣ ਤੁਸੀਂ ਚੱਲਦੀ ਰਿਕਾਰਡਿੰਗ 'ਚ ਇੱਕ ਕੰਮ ਵੇਖਿਓ, ਮੇਰੇ ਪਿੱਛੇ ਬਿਲਡਿੰਗ ਦੇਖੋ, ਖੰਡਰ ਹੋਈ ਪਈ ਆ। ਮੇਰੇ ਨਾਲ ਹੀ ਚੱਲੋ ਤੁਸੀਂ, ਇੱਥੇ ਤੁਹਾਨੂੰ 100 ਟੀਕਾ ਮਿਲ ਜਾਏਗਾ। 100 ਟੀਕਾ ਤੁਹਾਨੂੰ ਇੱਥੇ ਇੰਜੈਕਸ਼ਨ ਨਸ਼ਿਆਂ ਦਾ ਮਿਲ ਜਾਏਗਾ, ਚਿੱਟੇ ਦਾ ਟੀਕਾ 100 ਟੀਕਾ ਇੱਥੇ ਮਿਲ ਜਾਏਗਾ ਤੇ ਸ਼ਾਮ ਨੂੰ ਉਹ ਸ਼ਰੇਆਮ ਤੁਹਾਨੂੰ ਇੱਥੇ ਟੀਕੇ ਲਾਉਂਦੇ ਲੋਕ ਨਜ਼ਰ ਆਉਣਗੇ।
ਪਰ ਗੱਲ ਕਰੀਏ ਸੰਦੀਪ ਜੀ, ਡਾਕਟਰ ਜਿਹੜੇ ਐਮਐਲਏ ਨੇ ਡਾਕਟਰ ਜਸਬੀਰ ਸੰਧੂ, ਉਹ ਵੀ ਇੱਕ ਡਾਕਟਰ ਨੇ, ਉਹਨਾਂ ਨੂੰ ਪਤਾ ਵਾ ਵੀ ਗੰਦੇ ਪਾਣੀ ਦੇ ਨਾਲ ਕਿਹੜੀ ਕਿਹੜੀ ਬਿਮਾਰੀਆਂ ਹੁੰਦੀਆਂ ਨੇ ਤੇ ਨਿੱਕੇ ਨਿੱਕੇ ਬੱਚੇ ਨੇ ਪਰਿਵਾਰਾਂ ਦੇ, ਤੁਹਾਡੇ ਵੀ ਨਿੱਕੇ ਨਿੱਕੇ ਬੱਚੇ ਨੇ, ਤੇ ਅਜਿਹੇ ਹਾਲਾਤਾਂ ਵਿੱਚ ਡਾਕਟਰ ਸਮਝ ਸਕਦਾ ਕਿਸੇ ਦੀ ਬਿਮਾਰੀ ਨੂੰ ਵੀ ਇਹਨਾਂ ਗੰਦੇ ਪਾਣੀ ਦੇ ਨਾਲ ਕਿਹੜੀ ਕਿਹੜੀ ਬਿਮਾਰੀ ਫੈਲਦੀ ਆ। ਅਸੀਂ ਦੇਖਿਆ ਵੀ ਬਿਲਕੁਲ ਰਸੋਈ ਆ, ਰਸੋਈ ਦੇ ਨਾਲ ਹੀ ਜਿਹੜਾ ਗੰਦਾ ਪਾਣੀ ਆ, ਇੰਨੀ ਕੁ ਮੁਸ਼ਕਲ ਲੋਕਾਂ ਦਾ ਸਾਹਮਣਾ ਕਰਨਾ ਪੈਂਦਾ। ਰੋਟੀ ਤੱਕ ਜਿਹੜੇ ਕਹਿੰਦੇ ਆ ਅਸੀਂ ਖਾਂਦੇ ਆ, ਬੁਰਾ ਹਾਲ ਹੋ ਜਾਂਦਾ ਸਾਡਾ, ਬਦਬੂ ਜਿਹੜੀ ਇੰਨੀ ਕੁ ਆਉਂਦੀ ਆ, ਕਦੀ ਕੋਈ ਰਿਸ਼ਤੇਦਾਰ ਭੈਣ ਭਰਾ ਸਾਡੇ ਘਰੇ ਨਹੀਂ ਠਹਿਰਦਾ ਆ ਕੇ।
ਦੇਖੋ, ਤੁਸੀਂ ਗੱਲ ਕੀਤੀ ਹੈ ਕਿ ਡਾਕਟਰ ਨੂੰ ਪਤਾ ਕਿ ਪਾਣੀ ਪੀਣ ਨਾਲ ਕਿਹੜੀ ਕਿਹੜੀ ਬਿਮਾਰੀ ਹੁੰਦੀ ਆ। ਉਹਨਾਂ ਨੂੰ ਪਤਾ ਵਾ, ਪਰ ਉਹ ਪੀਂਦੇ ਨਹੀਂ ਆ। ਪੀਂਦੇ ਕੌਣ ਨੇ? ਇਹ ਲੋਕ ਪੀਂਦੇ ਨੇ, ਜਿਹੜੇ ਤਾਂ ਇਸ ਟਾਈਮ ਤੁਹਾਡੇ ਅਗਾੜੀ ਖੜੇ ਨਾ, ਘਰਾਂ 'ਚ ਬਾਹਰ ਨਿਕਲੇ ਆ, ਜਿਹੜੇ ਗੰਦਗੀ ਦੇ ਵਿੱਚ ਰਹਿ ਰਹੇ ਆ, ਗੰਦਾ ਪਾਣੀ ਔਰ ਗੰਦੇ ਪਾਣੀ ਦਾ ਸਾਹਮਣਾ ਕਰਨ ਦੇ ਆ, ਇਹ ਲੋਕ ਪੀਂਦੇ ਨੇ। ਤੇ ਕਿਸੇ ਦੀ ਪੀੜ ਪਰਾਈ ਕੌਣ ਜਾਣਦਾ? ਕੋਈ ਨਹੀਂ ਜਾਣਦਾ। ਦੇਖੋ, ਇਸ ਟਾਈਮ ਉਹ ਮਿਨਿਸਟਰ ਬਣ ਕੇ ਬੈਠੇ ਆਰਾਮ ਨਾਲ, ਬਸ ਠੀਕ ਹੈ। ਲਵਾਰਸਾਂ ਵਾਂਗੂ ਕਲੋਨੀ ਪਈ ਹੈ, ਲਵਾਰਸਾਂ ਵਾਂਗੂ ਕਲੋਨੀ ਦੇ ਜਿਹੜੇ ਲੋਕ ਆ ਉਹ ਰਹਿਣ ਨੂੰ ਮਜਬੂਰ ਹੋਏ ਪਏ ਆ।
ਅਵੇਅਰਨੈਸ ਦੀ ਕਮੀ ਆ। ਇਲੈਕਸ਼ਨ ਆ ਗਈ ਆ, ਵੋਟਾਂ ਮੰਗਣਗੇ, ਮੁੜ ਕੇ ਫਿਰ ਸਤਿ ਸ੍ਰੀ ਅਕਾਲ।
ਹੁਣ ਕੀ ਕਹਿਣਾ ਚਾਹੋਗੇ? ਵੋਟਾਂ ਆਣੀਆਂ ਵਾ, ਵੋਟਾਂ ਨੇੜੇ ਆ ਗਈਆਂ ਜਿਵੇਂ, ਫਿਰ ਤੁਹਾਡੇ ਬੂਹੇ ਅਗਾੜੀ ਆਉਣਾ ਵਾ, ਕੀ ਜਵਾਬ ਕੀ ਦੋਗੇ ਉਹਨਾਂ ਨੂੰ? ਕੀ ਸਾਡੇ ਕੈਮਰੇ ਸਾਹਮਣੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਲੋਕਾਂ ਨੂੰ ਇਸਤੇਮਾਲ ਹੀ ਕੀਤਾ ਜਾਂਦਾ ਇਹਨਾਂ ਨੂੰ ਫਿਲਹਾਲ ਤੇ। 40 ਸਾਲ ਹੋ ਗਏ, 45 ਸਾਲ ਇਹ ਕਲੋਨੀ ਨੂੰ ਬਣੀ ਨੂੰ। ਵਿਕਾਸ ਦੀ ਗੱਲ ਕਰਦੇ ਤੇ ਵਿਕਾਸ ਵੇਖੋ ਕੀ ਹੋਇਆ, ਕੁਛ ਵੀ ਨਹੀਂ, ਜ਼ੀਰੋ ਆ। ਪਰ ਇਹਨਾਂ ਨੂੰ ਤੇ ਇਹੀ ਚਾਹੀਦਾ ਨਾ ਕਿ ਕਮ ਸੇ ਕਮ ਇਹ ਸਮਾਰਟ ਸਿਟੀ ਦੇ ਅਧੀਨ ਕਮ ਸੇ ਕਮ ਸਮਾਰਟ ਕਲੋਨੀ ਹੀ ਬਣਾ ਲਓ, ਠੀਕ ਹੈ ਨਾ? ਇਹ ਬਹੁਤ ਇਸ਼ੂ ਹੈਗੇ ਨੇ, ਸਰਕਾਰੀ ਕਲੋਨੀ ਨੇ। ਪਹਿਲਾਂ ਲੋਕਾਂ ਦਾ ਇਸ਼ੂ ਇਹ ਹੈਗਾ ਕਿ ਲੋਕਾਂ ਨੂੰ ਮਾਲਕਾਨਾ ਹੱਕ ਮਿਲਣੇ ਚਾਹੀਦੇ ਇਸ ਕਲੋਨੀ ਦੇ ਵਿੱਚ, ਕਿਉਂਕਿ ਇਹ ਸਰਕਾਰੀ ਕਲੋਨੀ ਆ। ਉਸ ਤੋਂ ਬਾਅਦ ਜਿਹੜੇ ਸੀਵਰ ਆ, ਉਹ ਘਰਾਂ ਦੇ ਅੰਦਰ ਰਹਿ ਗਏ ਸੀਵਰ। ਲੋਕਾਂ ਨੇ ਇੱਥੇ ਇੰਨੇ ਇੰਨੇ ਕਬਜ਼ੇ ਕਰ ਲਏ ਆ, 10-10 ਫੁੱਟ ਲੋਕਾਂ ਨੇ ਗਾਂਹ ਕਬਜ਼ੇ ਕਰ ਲਏ ਆ, ਸਰਕਾਰਾਂ ਸੁੱਤੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲੋਕ ਕਿਸ ਤਰ੍ਹਾਂ ਜਿਹੜੇ ਪਰੇਸ਼ਾਨ ਨੇ ਆਪਣੇ ਸਰਕਾਰਾਂ ਕੋਲ, ਆਪਣੇ ਐਮਐਲਏ ਕੋਲ। ਅੱਜ ਅੰਮ੍ਰਿਤਸਰ ਦੇ ਹਲਕਾ ਵੈਸਟ ਦਾ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਕਹਿੰਦੇ ਵੀ ਇਲਾਕੇ 'ਚ ਬਹੁਤ ਵਿਕਾਸ ਹੋਇਆ, ਪਰ ਇਹ ਹਾਲਾਤ ਨੇ ਵਿਕਾਸ ਦੇ। ਹਲਕੇ ਦੇ ਐਮਐਲਏ ਜਿਹੜੇ ਕਿ ਡਾਕਟਰ ਜਸਬੀਰ ਸਿੰਘ ਸੰਧੂ, ਜਿਹੜੇ ਖੁਦ ਡਾਕਟਰ ਨੇ, ਪਰ ਇੱਕ ਵਾਰੀ ਝਾਤ ਜ਼ਰੂਰ ਮਾਰਨ ਇਹਨਾਂ ਲੋਕਾਂ ਵੱਲ, ਇਹਨਾਂ ਪਰਿਵਾਰਾਂ ਵੱਲ ਜਿਨ੍ਹਾਂ ਨੇ ਵੋਟਾਂ ਪਾ ਕੇ ਤੁਹਾਡੀ ਸਰਕਾਰ ਬਣਾਈ ਆ, ਤੁਹਾਨੂੰ ਐਮਐਲਏ ਬਣਾਇਆ। ਅਤੇ ਉਹਨਾਂ ਕਹਿਣਾ ਵੀ ਡਾਕਟਰ ਸਾਹਿਬ ਨੂੰ ਇਸ ਇਲਾਕੇ ਵਿੱਚ ਜਦੋਂ ਦੀਆਂ ਵੋਟਾਂ ਪਈਆਂ, ਉਸ ਤੋਂ ਬਾਅਦ ਕਦੀ ਦੇਖਿਆ ਨਹੀਂ ਗਿਆ। ਤੇ ਜਾਂਦਿਆਂ ਜਾਂਦੇ ਕੀ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੂੰ, ਕੀ ਬੇਨਤੀ ਕਰਨਾ ਚਾਹੋਗੇ?
ਕਿ ਕੰਮ ਕਰੋ।
ਭਾਜੀ, ਆਪਾਂ ਤਾਂ ਉਹ ਕਹਿੰਦੇ ਤੁਸੀਂ ਵੋਟਾਂ ਲੈਂਦੇ, ਤੁਸੀਂ ਸਾਡੇ ਹਲਕੇ ਦਾ ਕੰਮ ਵੀ ਕਰੋ। ਆਪਾਂ ਉਹ ਹੱਥ ਜੋੜ ਕੇ ਉਹਨਾਂ ਨੂੰ ਕਹਿੰਦੇ ਆਣ ਕੇ, ਜੇ ਤੁਸੀਂ ਵੋਟਾਂ ਲੈਣੀਆਂ ਤਾਂ ਮੂੰਹ ਚੁੱਕ ਕੇ ਆ ਜਾਂਦੇ ਜੋ, ਸਿੱਧੀ ਗੱਲ ਆਪਾਂ ਕਹਿੰਦੇ ਜੋ। ਹਾਂਜੀ।
ਠੀਕ ਹੈ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿ ਵੋਟਰ ਜਿਹੜੇ ਨੇ ਸਿਆਣੇ ਹੋ ਗਏ ਨੇ, ਵੋਟ ਹੈ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਗੇ ਅਤੇ ਉਹਨਾਂ ਦਾ ਕਹਿਣਾ ਵੀ ਜਿਹੜੇ ਵਿਕਾਸ ਕਰਾਉਣਗੇ, ਵਿਕਾਸ ਦੇ ਉੱਤੇ ਜਿਹੜਾ ਵੋਟਾਂ ਜਿਹੜੀਆਂ ਪਾਈਆਂ ਜਾਣਗੀਆਂ। ਹੁਣ ਦੇਖਣਾ ਹੋਗਾ ਵੀ ਹਲਕੇ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਕਦੋਂ ਤੱਕ ਆਪਣੇ ਇਲਾਕੇ ਦਾ ਵਿਕਾਸ ਕਰਦੇ ਨੇ, ਕਦੋਂ ਤੱਕ ਇਹਨਾਂ ਲੋਕਾਂ ਦੀ ਸਾਰ ਲੈਂਦੇ ਨੇ ਜਿਹੜੇ ਕਿ ਇਹ ਧੱਕਾ ਕਲੋਨੀ, ਜਿਹੜੇ ਕਿ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਵਾਸਤੇ ਮਜਬੂਰ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।